ਸਿਆਣਾ ਬੰਦਾ ਸਦਾ ਇਹ ਸੋਚਦਾ ਹੁੰਦਾ ਹੈ ਕਿ ਮਨਾ ਜੇ ਕਿਸੇ ਨੂੰ ਰੋਜੀ ਦੇ ਨਹੀਂ ਸਕਦੇ ਤਾਂ ਕਿਸੇ ਦੀ ਰੋਜੀ ਖੋਹਣੀ ਨਹੀਂ ਚਾਹੀਦੀ। ਬੰਦੇ ਦਾ ਬੰਦੇ ਨਾਲ ਵੈਰ ਹੋ ਸਕਦਾ ਹੈ, ਪਰ ਉਹਦੇ ਬੱਚਿਆਂ ਨਾਲ ਤਾਂ ਕੋਈ ਵੈਰ ਨਹੀਂ। ਜਿਹੋ ਜਿਹੇ ਤੇਰੇ ਆਪਣੇ ਬੱਚੇ ਨੇ, ਜਦੋਂ ਤੂੰ ਘਰ ਜਾਂਦਾ ਨਾ, ਤੇਰੇ ਬੱਚੇ ਤੇਰੇ ਹੱਥਾਂ ਵੱਲ ਵੇਖਦੇ ਨੇ ਕਿ ਸਾਡਾ ਪਿਤਾ ਸਾਡੇ ਲਈ ਕੀ ਲੈ ਕੇ ਆਇਆ। ਇਸੇ ਤਰ੍ਹਾਂ ਭਾਈ ਉਹਦੇ ਬੱਚੇ ਵੀ ਉਹਦੇ ਹੱਥਾਂ ਵੱਲ ਵੇਖਦੇ ਹੋਣਗੇ ਜਦੋਂ ਘਰ ਜਾਂਦਾ ਹੋਵੇਗਾ। ਪਰ ਜੇ ਤੂੰ ਕਿਸੇ ਈਰਖਾ ਦੇ ਵਿੱਚ ਪੈ ਕੇ ਉਸ ਨੂੰ ਵਿਚਾਰੇ ਨੂੰ ਉਹਦੀ ਰੋਜੀ ਰੋਟੀ ਤੋਂ ਹੀ ਕਢਾ ਦੇਵੇ, ਉਹਦੀ ਰੋਜੀ ਰੋਟੀ ਹੀ ਮਾਰ ਦੇਵੇ, ਫਿਰ ਬਹੁਤ ਵੱਡਾ ਪਾਪ ਹੈ। ਇਕੱਲਾ ਉਹ ਨਹੀਂ ਵਿਚਾਰਾ, ਉਹਦੇ ਪਿੱਛੇ ਉਹਦਾ ਪਰਿਵਾਰ ਵੀ ਹੁੰਦਾ ਹੈ, ਇਕੱਲਾ ਉਹ ਨਹੀਂ ਹੁੰਦਾ। ਬੰਦੇ ਦੀ ਬੰਦੇ ਨਾਲ ਦੁਸ਼ਮਣੀ ਹੋ ਸਕਦੀ ਹੈ, ਪਰ ਬੱਚਿਆਂ ਨਾਲ ਤਾਂ ਕੋਈ। ਸਿਆਣਾ ਬੰਦਾ ਕਹਿੰਦਾ ਹੈ ਕਿ ਜੇ ਕਿਸੇ ਨੂੰ ਅਸੀਂ ਰੋਜੀ ਦੇ ਨਹੀਂ ਸਕਦੇ ਨਾ, ਕੰਮ ਦੇ ਨਹੀਂ ਸਕਦੇ, ਤਾਂ ਕਿਸੇ ਦੀ ਰੋਜੀ ਖੋਹਣੀ ਵੀ ਨਹੀਂ ਚਾਹੀਦੀ। ਸਗੋਂ ਜੇ ਕਿਸੇ ਕੋਲ ਹੈ ਨਹੀਂ ਕਿਸੇ ਕਾਰਨ, ਉਹਨੂੰ ਰੋਜੀ ਰੋਟੀ ਦਵਾ ਦੇਣੀ ਚਾਹੀਦੀ ਹੈ, ਭਾਵ ਉਹਨੂੰ ਕੋਈ ਕੰਮ ਦਵਾ ਦੇਣਾ ਚਾਹੀਦਾ। ਸਿਆਣੇ ਭਲਾ ਕਰਦੇ ਹੁੰਦੇ ਕਿ ਭਲਾ ਹੀ ਹੋਵੇ ਭਾਈ ਦਾ। ਜਿਹੜਾ ਨਾ ਸਮਝ ਬੰਦਾ ਹੋਵੇ ਉਹ ਕਹਿੰਦਾ ਜੀ ਇਹਨੂੰ ਰੋਜੀ ਦੇਣੀ ਨਹੀਂ ਹੈ, ਜੋ ਹੈ ਇਹਦੇ ਕੋਲ ਵੀ ਖੋਹ ਲੈਣੀ। ਇਹ ਬਹੁਤ ਵੱਡਾ ਪਾਪ ਹੈ ਜਿਹੜਾ ਸੰਸਾਰ ਵਿੱਚ ਬੰਦਾ ਕਮਾ ਦਿੰਦਾ ਹੈ। ਕਈ ਵਾਰ ਅਣਜਾਣ ਹੋਣੇ 'ਚ, ਬੇਸਮਝੀ ਦੇ ਵਿੱਚ ਪਤਾ ਹੀ ਨਹੀਂ ਹੁੰਦਾ ਵਿਚਾਰੇ ਨੂੰ ਮੈਂ ਕੀ ਕਰਨ ਲੱਗਿਆ, ਇਹਦੇ ਪਿੱਛੇ ਕਿੱਡਾ ਕੁ ਵੱਡਾ ਮੇਰੇ ਕੋਲੋਂ ਪਾਪ ਹੋ ਜਾਣਾ ਹੈ, ਜਿਹਦੀ ਮੈਨੂੰ ਕਦੇ ਵੀ ਮਾਫੀ ਨਹੀਂ ਮਿਲਦੀ, ਐਡਾ ਵੱਡਾ ਗੁਨਾਹ ਕਰ ਬੈਠਾ ਮੈਂ। ਬੇਸਮਝੀ ਦੇ ਕਾਰਨ ਕਈ ਵਾਰ ਬੰਦਾ ਦੂਜੇ ਦੀ ਰੋਜੀ ਰੋਟੀ ਖੋਹ ਲੈਂਦਾ ਹੈ, ਦੂਜੇ ਦੀ ਰੋਜੀ ਰੋਟੀ ਤੇ ਲੱਤ ਮਾਰ ਦਿੰਦਾ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਭਾਈ। ਜਿੱਥੇ ਤੇਰਾ ਪਰਿਵਾਰ ਹੈ, ਤੇਰੇ ਬੱਚੇ ਨੇ, ਤੇਰੀ ਘਰ ਵਾਲੀ ਹੈ, ਤੇਰੇ ਸਭ ਕੁਝ ਨੇ, ਉਹ ਤੇਰੇ ਹੱਥਾਂ ਵੱਲ ਵੇਖਦੇ ਨੇ ਜਦੋਂ ਤੂੰ ਘਰ ਜਾਂਦਾ ਹੈ ਨਾ। ਇਸੇ ਤਰ੍ਹਾਂ ਉਹਦੇ ਵੀ ਬੱਚੇ ਉਹਦੇ ਹੱਥਾਂ ਵੱਲ ਵੇਖਦੇ ਹੋਣਗੇ ਜਿਹਦੇ ਨਾਲ ਤੂੰ ਵੈਰ ਕਰਦਾ, ਈਰਖਾ ਕਰਦਾ ਹੈ, ਜਿਹਨੂੰ ਤੂੰ ਰੋਜੀ ਰੋਟੀ ਤੋਂ ਕਢਾ ਰਿਹਾ ਹੈ, ਜਿਹਦੀ ਰੋਜੀ ਰੋਟੀ ਮਾਰ ਰਿਹਾ ਹੈ। ਜੇ ਕਿਸੇ ਨੂੰ ਰੋਜੀ ਰੋਟੀ ਦੇ ਨਹੀਂ ਸਕਦੇ ਨਾ, ਕਿਸੇ ਦੀ ਖੋਹਣੀ ਵੀ ਨਹੀਂ ਚਾਹੀਦੀ ਭਾਈ। ਜੇ ਅਸੀਂ ਕਿਸੇ ਨੂੰ ਕੁਝ ਦੇ ਨਹੀਂ ਸਕਦੇ, ਕਿਸੇ ਦਾ ਕੁਝ ਖੋਹਣਾ ਵੀ ਨਹੀਂ ਚਾਹੀਦਾ ਭਾਈ। ਸਾਨੂੰ ਰੱਬ ਕੋਲੋਂ, ਗੁਰੂ ਕੋਲੋਂ ਸਾਨੂੰ ਡਰਨਾ ਚਾਹੀਦਾ ਹੈ ਕਿ ਲੇਖਾ ਦੇਣਾ ਹੀ ਪੈਣਾ ਹੈ। ਸਾਨੂੰ ਕੋਈ ਨਹੀਂ ਬਚਾ ਸਕਦਾ ਇਸ ਤਰ੍ਹਾਂ ਦਾ ਜੇ ਕਰਮ ਕਰਾਂਗੇ। ਜੇ ਬਚੇ ਰਹਾਂਗੇ ਫਿਰ ਗੁਰੂ ਦੀ ਦਰਗਾਹ ਦੇ ਵਿੱਚ, ਰੱਬ ਦੀ ਦਰਗਾਹ ਵਿੱਚ ਸੁਰਖਰੂ ਹੋਵਾਂਗੇ, ਇੱਜ਼ਤ ਵਾਲਾ ਮੁਖ ਲੈ ਕੇ ਗੁਰੂ ਦੇ ਸਨਮੁਖ ਖੜਾਂਗੇ, ਪਰਮਾਤਮਾ ਦੀ ਦਰਗਾਹ ਵਿੱਚ ਪਹੁੰਚਾਂਗੇ ਇੱਜ਼ਤ ਵਾਲਾ ਮੁਖ ਲੈ ਕੇ। ਜੇ ਕਿਤੇ ਕਿਸੇ ਦੀ ਰੋਜੀ ਰੋਟੀ ਖੋਹਦੇ ਆ, ਫਿਰ ਅਪਰਾਧੀ ਆ ਭਾਈ ਅਸੀਂ। ਫਿਰ ਰੱਬ ਦੀ ਦਰਗਾਹ ਵਿੱਚ ਕੀ ਮੂੰਹ ਦਿਖਾਵਾਂਗੇ? ਕੋਈ ਮੂੰਹ ਨਹੀਂ ਦਿਖਾਇਆ ਜਾਣਾ। ਮਹਾਰਾਜ ਕਹਿੰਦੇ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਕਹਿੰਦੇ ਉੱਥੇ ਕੀ ਮੂੰਹ ਦਿਖਾਏਗਾ? ਇਸ ਕਰਕੇ ਇਸ ਤਰ੍ਹਾਂ ਦਾ ਕਰਮ ਨਹੀਂ ਕਰਨਾ ਚਾਹੀਦਾ, ਭਲਾ ਹੀ ਕਰਨਾ ਚਾਹੀਦਾ। ਭਾਵੇਂ ਕਿਸੇ ਦਾ ਥੋੜਾ ਭਲਾ ਕਰੀਏ, ਭਾਵੇਂ ਕਿਸੇ ਦਾ ਬਹੁਤਾ ਭਲਾ ਕਰੀਏ, ਆਪਣੀ ਵਿੱਤ, ਆਪਣੀ ਸਮਰੱਥਾ ਦੇ ਮੁਤਾਬਕ ਹਰ ਇੱਕ ਦਾ ਭਲਾ ਕਰਨਾ ਚਾਹੀਦਾ ਹੈ। ਇਹ ਸਾਡਾ ਜੀਵਨ ਤਾਂ ਹੀ ਸਫਲ ਹੋਣਾ ਹੈ ਭਾਈ। ਇਹ ਜੀਵਨ ਮਿਲੇ ਸਾਨੂੰ ਇਸ ਕਰਕੇ ਅਸੀਂ ਇਸ ਤਨ ਦੇ ਰਾਹੀਂ ਰੱਬ ਦਾ ਨਾਮ ਜਪੀਏ, ਪਰਉਪਕਾਰ ਕਰੀਏ ਭਾਈ, ਸਰਬੱਤ ਦਾ ਭਲਾ ਕਰੀਏ ਕਿ ਸਭ ਦਾ ਭਲਾ ਹੋਵੇ ਭਾਈ। ਇਹ ਮਨੁੱਖਾ ਜਨਮ ਮਿਲੇ ਹੀ ਸਾਨੂੰ ਤਾਂ ਇਹਨੇ ਸਫਲ ਹੀ ਤਾਂ ਹੋਣਾ ਹੈ।